ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਬਾਈ ਜੀ, ਅੱਜ ਦਾ ਵਲੌਗ ਹੈਗਾ ਪੰਜਾਬੀ ਦੇ ਵਿੱਚ, ਕਿਉਂਕਿ ਜਿਹੜੀ ਪਜੈਰੋ ਮੈਂ ਤੁਹਾਨੂੰ ਦਿਖਾਣ ਲੱਗਿਆ, ਉਹ ਦੋ ਸੌ ਪਰਸੈਂਟ ਸ਼ੋਰ ਵੀ ਪੰਜਾਹ ਵਾਲੇ ਮੁੰਡਿਆਂ ਨੂੰ ਜ਼ਰੂਰ ਪਸੰਦ ਆਊਗੀ, ਕਿਉਂਕਿ ਆਪਣੇ ਪੰਜਾਬੀਆਂ ਨੂੰ ਸ਼ੌਂਕ ਹੁੰਦਾ ਵੀ ਪੰਜਾਬ ਨੰਬਰ ਗੱਡੀ ਹੋਵੇ, ਲਾਈਟ ਟਾਇਰ ਲੱਗੇ ਹੋਣ, ਸਿਸਟਮ ਵਧੀਆ ਲੱਗਿਆ ਹੋਵੇ ਤੇ ਓਰੀਜਨਲ ਗੱਡੀ ਹੋਵੇ, ਹਨਾ? ਉਹੀ ਚੀਜ਼ ਮੈਂ ਤੁਹਾਨੂੰ ਅੱਜ ਦਿਖਾਉਣ ਲੱਗਿਆ। ਜਿਹੜੀ ਇਹ ਪਜੈਰੋ ਆ, ਇਹ ਬਾਈ ਇੱਕ ਸਾਲ ਪਹਿਲਾਂ ਮੈਂ ਵੇਚੀ ਸੀਗੀ ਤੇ ਉਹ ਹੁਣ ਪਾਰਟੀ ਚਲੇ ਗਈ ਆ ਬਾਹਰ। ਉਹ ਕਹਿੰਦੇ ਆ ਵੀ ਕੁਲਵੀਰ, ਹੁਣ ਚਾਰ ਪੰਜ ਸਾਲ ਅਸੀਂ ਆਉਣਾ ਨਹੀਂ ਹੈਗਾ ਤੇ ਘਰੇ ਖੜੀ ਗੱਡੀ ਖਰਾਬ ਹੋਊਗੀ, ਵੀ ਤੁਸੀਂ ਇਹਨੂੰ ਵੇਚ ਦਿਓ ਤੇ ਆਪਾਂ ਜਦੋਂ ਵਾਪਸ ਕਦੇ ਆਏ ਤੁਹਾਡੇ ਤੋਂ ਕੋਈ ਹੋਰ ਪਜੈਰੋ ਮੋਂਟੈਰੋ ਲੈ ਲਾਂਗੇ। ਤੇ ਤੁਹਾਨੂੰ ਗੱਡੀ ਮੈਂ ਦਿਖਾਉਣ ਜਾ ਰਿਹਾ ਹੁਣ ਜ਼ਰੂਰ। ਹੁਣ ਪਹਿਲੀ ਗੱਲ ਇਹ ਆ ਬਾਈ, ਮੈਂ ਹੁਣ ਹੁਣ ਵੀਡੀਓ ਦੇ ਵਿੱਚ ਮੈਂ ਪੂਰੀ ਸਾਰੀ ਤੁਹਾਨੂੰ ਗੱਡੀ ਦਿਖਾ ਦੇਣੀ ਹੈ ਤੇ ਜਿਹੜੀਆਂ ਫੋਟੋਆਂ ਵੀਡੀਓ ਉਹ ਥੋੜੇ ਟਾਈਮ ਬਾਅਦ ਪਾਉਂਗਾ, ਕਿਉਂਕਿ ਹਲੇ ਟਾਈਮ ਹੈ ਨਹੀਂ। ਗੱਡੀ ਹਲੇ ਕੱਲ ਆਈ ਸੀ ਮੇਰੇ ਕੋਲ ਤੇ ਕੱਲ ਮੈਂ ਹੈ ਨਹੀਂ ਸੀਗਾ ਇੱਥੇ, ਉਹ ਛੱਡ ਕੇ ਚਲੇ ਗਏ ਆ। ਤੇ ਗਰਮੀ ਬਹੁਤ ਹੈ, ਵੀਡੀਓ ਫੋਟੋ ਨਹੀਂ ਹੈ ਬਾਰ-ਬਾਰ ਖਿੱਚ ਹੁੰਦੀ ਹੈਗੀ। ਮੈਂ ਤੁਹਾਨੂੰ ਗੱਡੀ ਦਿਖਾਉਣ ਲੱਗਿਆ, ਧਿਆਨ ਦਿਓ ਜ਼ਰੂਰ। ਹੁਣ ਹਾਂ ਹੈਗੀ ਆ ਬਈ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਬਲੈਕ ਐਂਡ ਵਾਈਟ ਕਲਰ ਦੀ ਗੱਡੀ ਹੈ। ਪੰਜਾਬ ਦਾ ਨੰਬਰ ਲੱਗਿਆ ਹੈਗਾ ਪੀ ਵੀ ਅਠਾਈ ਜੀ ਜ਼ੀਰੋ ਜ਼ੀਰੋ ਚੁਰਾਸੀ। ਪਹਿਲਾਂ ਮੈਂ ਦਿੱਤੀ ਸੀ, ਪਹਿਲਾਂ ਇਹਦਾ ਹਰਿਆਣੇ ਦਾ ਨੰਬਰ ਸੀਗਾ, ਉਹਨਾਂ ਨੇ ਟਰਾਂਸਫਰ ਕਰਵਾਇਆ, ਪੰਜਾਬ ਦਾ ਨੰਬਰ ਲਾਇਆ ਹੈਗਾ। ਇਹਦੇ ਤੇ ਵੀ ਤੁਹਾਨੂੰ ਪਤਾ ਪੈਸੇ ਲੱਗਦੇ ਹੁੰਦੇ ਆ। ਗੱਡੀ ਆ ਏ ਵਨ ਕੰਡੀਸ਼ਨ ਤੇ ਗੱਡੀ ਬਿਲਕੁਲ ਲੈਸ ਡਰਿਵਨ ਆ, ਬਹੁਤ ਘੱਟ ਚੱਲੀ ਗੱਡੀ ਆ। ਮੈਂ ਤੁਹਾਨੂੰ ਦੱਸ ਦਿੰਦਾ, ਪਹਿਲੀ ਇਹਦੀ ਸਾਈਡ ਪੋਜੀਸ਼ਨ ਦੇਖੋ। ਗੱਡੀ ਦੀ ਮੈਂ ਰਨਿੰਗ ਵੀ ਦੱਸ ਦੂੰਗਾ ਵੀ ਕਿੰਨੀ ਚੱਲੀ ਆ ਤੇ ਕਸਟਮਰ ਨੇ ਮੇਰੇ ਤੋਂ ਪਰਚੇਜ਼ ਕਰਕੇ ਕਿੰਨੀ ਚਲਾਈ ਆ। ਪਹਿਲਾਂ ਤੁਸੀਂ ਗੱਡੀ ਦੇਖ ਲਓ ਬਾਈ ਸਾਰੀ, ਅੰਦਰੋਂ ਵੀ ਦਿਖਾਊਂਗਾ। ਕਸਟਮਰ ਨੇ ਚਲਾਈ ਆ ਪਜੈਰੋ, ਬਟ ਗਰੰਟੀ ਅੱਜ ਵੀ ਇਹਦੀ ਮੈਂ ਦੇਣ ਨੂੰ ਤਿਆਰ ਆ, ਆਪਣੀ ਪੂਰੀ ਫੁੱਲ ਗਰੰਟੀ ਆ ਕਾਰ ਦੀ। ਜਿਹੜਾ ਵੀ ਪਰਚੇਜ਼ ਕਰੂਗਾ ਵੀਰੇ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਕੁਛ ਨਹੀਂ ਆਊ ਪਜੈਰੋ ਦੇ ਵਿੱਚ। ਮੈਂ ਤੁਹਾਨੂੰ ਇੰਟੀਰੀਅਰ ਦਿਖਾਨਾ ਜੀ ਇਹਦਾ। ਬਾਈ ਡੋਰਸ ਦੇਖ ਲਓ, ਡੈਸ਼ਬੋਰਡ, ਸੀਟ ਕਵਰ ਵਗੈਰਾ ਸਾਰੇ ਜੈਨੂਅਨ ਓਰੀਜਨਲ ਹੈ ਜੀ। ਹੈਂਡ ਰੈਸਟ, ਸੱਤ ਡੀ ਮੈਟ ਲੱਗੇ ਆ, ਡੈਂਪਿੰਗ ਵਗੈਰਾ ਹੋਈ ਵੀ ਆ। ਇੰਟੀਰੀਅਰ ਦੀ ਪੂਰੀ ਬਿਲਕੁਲ ਇੱਕ ਤਰ੍ਹਾਂ ਦੀ ਨਿਊ ਹੈ, ਜਿੱਦਾਂ ਨਵੀਂ ਹੁੰਦੀ ਆ ਨਾ ਕਾਰ ਵੀ। ਇਹ ਗੱਡੀ ਦੇ ਵਿੱਚ ਹਾਈਬ੍ਰਿਡ ਕਲੱਚ ਇੰਸਟਾਲ ਆ। ਹਾਈਬ੍ਰਿਡ ਕਲੱਚ ਲੋਕਾਂ ਨੂੰ ਪਤਾ ਹੀ ਆ ਵੀ ਕੀ ਚੀਜ਼ ਹੁੰਦੀ ਹੈ, ਬੈਸਟ ਪਰਫਾਰਮੈਂਸ ਹੁੰਦੀ ਹੈ। ਜਿਹੜੀ ਸੈਕਿੰਡ ਥਰਡ ਗੇਅਰ ਦੇ ਵਿੱਚ ਗੱਡੀ ਵਾਈਬ੍ਰੇਸ਼ਨ ਕਰਦੀ ਹੈ, ਉਹ ਇਹਦੇ ਵਿੱਚ ਬਿਲਕੁਲ ਨਹੀਂ ਆਊਗੀ। ਹਾਈਬ੍ਰਿਡ ਕਲੱਚ ਇੰਸਟਾਲ ਹੈ, ਵੀਹ ਇੰਚ ਦੇ ਲਾਈਟ ਟਾਇਰ ਹੈ, ਪ੍ਰੋਜੈਕਟਰ ਲਾਈਟਾਂ ਪਈਆਂ ਹੋਈਆਂ ਨੇ, ਉੱਪਰ ਐਲ ਈ ਡੀ ਪਈਆਂ ਹੋਈਆਂ ਨੇ, ਠੀਕ ਹੈ। ਪੰਜਾਬ ਦਾ ਨੰਬਰ, ਛੋਟਾ ਨੰਬਰ ਹੈ, ਨੀਚੇ ਵੀ ਲਾਈਟਾਂ ਲੱਗੀਆਂ ਹੋਈਆਂ ਨੇ ਦੇਖੋ।
ਰਨਿੰਗ ਦਿਖਾ ਦਿੰਦਾ ਮੈਂ, ਰਨਿੰਗ ਭੁੱਲ ਗਿਆ। ਆਹ ਦੇਖ ਲਓ ਡੋਰ, ਇਹਦੀ ਰਨਿੰਗ ਇਸ ਟਾਈਮ ਹੈਗੀ ਆ ਚੁਹੱਤਰ ਹਜ਼ਾਰ, ਚੁਹੱਤਰ ਹਜ਼ਾਰ। ਇਹ ਮੈਂ ਇਹਨਾਂ ਨੂੰ ਦਿੱਤੀ ਸੀਗੀ ਤਿਰਸਠ ਹਜ਼ਾਰ ਤੇ, ਤਿਰਸਠ ਹਜ਼ਾਰ ਤੇ ਦਿੱਤੀ ਸੀਗੀ। ਗੱਡੀ ਦੀ ਸਰਵਿਸ ਹੋ ਚੁੱਕੀ ਆ ਤੇ ਨੈਕਸਟ ਸਰਵਿਸ ਇਹਦੀ ਹੁਣ ਦਸ ਹਜ਼ਾਰ ਕਿਲੋਮੀਟਰ ਬਾਅਦ ਹੋਊਗੀ। ਇੰਟੀਰੀਅਰ ਗੱਡੀ ਦਾ ਪੂਰਾ ਬਿਲਕੁਲ ਓਰੀਜਨਲ ਹੈ, ਨਵਾਂ ਹੈ। ਬਾਡੀ ਲਾਈਨ ਤੋਂ ਤੁਸੀਂ ਦੇਖ ਲਈ, ਇੰਟੀਰੀਅਰ ਵੀ ਤੁਸੀਂ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਇੰਨਾ ਕੁ ਤਾਂ ਪਤਾ ਲੱਗ ਹੀ ਜਾਂਦਾ ਹੈਗਾ ਵੀਡੀਓ ਦੇ ਵਿੱਚ, ਠੀਕ ਹੈ ਨਾ? ਤੇ ਹਾਈਬ੍ਰਿਡ ਕਲੱਚ ਇੰਸਟਾਲ ਹੈ ਗੱਡੀ ਦੇ ਵਿੱਚ। ਹਾਈਬ੍ਰਿਡ ਕਲੱਚ ਦੀ ਕੋਸਟਿੰਗ ਘੱਟੋ ਘੱਟ ਅੱਜ ਦੇ ਇਸ ਟਾਈਮ ਦੇ ਵਿੱਚ ਅਠਤਾਲੀ ਹਜ਼ਾਰ ਪਹੁੰਚ ਗਈ ਆ। ਅਠਤਾਲੀ ਹਜ਼ਾਰ ਦਾ ਕਲੱਚ ਕਲੱਚ ਇੰਸਟਾਲ ਆ ਗੱਡੀ ਦੇ ਵਿੱਚ। ਲਾਈਟਾਂ, ਪ੍ਰੋਜੈਕਟਰ ਲਾਈਟਾਂ, ਇਹ ਅਸੈਸਰੀ ਵਧੀਆ ਲੱਗੀ ਹੋਈ ਆ ਕਾਰ ਦੀ। ਆਓ ਵਿਜ਼ਿਟ ਕਰੋ ਵਰਕਸ਼ਾਪ ਦੇ ਵਿੱਚ ਵੀਰੇ, ਗੱਡੀ ਦੇਖੋ, ਟਰਾਈ ਮਾਰੋ, ਪਸੰਦ ਕਰੋ, ਪਸੰਦ ਆਉਂਦੀ ਆ ਤੁਹਾਨੂੰ ਡੀਲ ਕਰੋ, ਨਹੀਂ ਪਸੰਦ ਵਾਲੀ ਤਾਂ ਮੇਰੇ ਕੋਲ ਅੱਜ ਤੱਕ ਕੋਈ ਇਹੋ ਜਿਹਾ ਹੋਇਆ ਨਹੀਂ ਹੈਗਾ ਵੀ ਕਿਸੇ ਬੰਦੇ ਨੂੰ ਮੇਰੀ ਕਾਰ ਨਾ ਪਸੰਦ ਆਈ ਹੋਵੇ, ਠੀਕ ਆ। ਇਹਦੇ ਪ੍ਰਾਈਸ ਦੀ ਜੇ ਆਪਾਂ ਗੱਲ ਕਰਦੇ ਆ ਤਾਂ ਵੀਰੇ ਮੈਨੂੰ ਮੈਸੇਜ ਕਰੋ WhatsApp ਤੇ ਅਗਰ ਕਿਸੇ ਨੂੰ ਪ੍ਰਾਈਸ ਪੁੱਛਣਾ ਹੈਗਾ। ਮੈਨੂੰ ਇਹ ਜਿੱਦਾਂ ਹੁਣ ਗੱਡੀ ਦਾ ਸਕਰੀਨਸ਼ਾਟ ਭੇਜੋ WhatsApp ਤੇ ਤੇ ਨੀਚੇ ਪ੍ਰਾਈਸ ਲਿਖੋ, ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰਗਾ। ਅਗਰ ਕੋਈ ਇੰਟਰਸਟ ਹੋਇਆ ਤਾਂ ਵੀਰੇ ਅੱਗੇ ਗੱਲ ਕਰਦੇ ਆ, ਠੀਕ ਨਹੀਂ, ਅਦਰਵਾਈਜ਼ ਇਗਨੋਰ। ਤੇ ਫਿਰ ਮਿਲਦੇ ਆ। ਗੱਡੀ ਦਾ ਇੱਕ ਦੋ ਹੋਰ ਖੜੀਆਂ ਨੇ, ਉਹਨਾਂ ਦੀ ਵੀ ਡਿਟੇਲ ਦਊਂਗਾ। ਇੱਕ ਆਪਣੇ ਕੋਲ ਆ ਪਚਾਸੀ ਪਚਾਸੀ ਦੀ ਮੈਂ ਤੁਹਾਨੂੰ ਦੱਸਤਾ ਸੀਗਾ, ਇੱਕ ਆਪਣੇ ਕੋਲ ਆ ਮੰਟੈਰੋ ਆਈ ਆ, ਬਲੈਕ ਕਲਰ ਦੀ ਮੰਟੈਰੋ, ਇਹਦੀ ਵੀ ਮੈਂ ਡਿਟੇਲ ਪਾਉਂਗਾ ਤੁਹਾਨੂੰ। ਮੈਂ ਹਲੇ ਤੁਹਾਨੂੰ ਦੱਸਿਆ ਨਹੀਂ ਹੈਗਾ ਇਹਦੇ ਬਾਰੇ ਕੁਝ, ਦੱਸਾਂਗੇ ਜ਼ਰੂਰ, ਕੋਈ ਵੀ ਨਹੀਂ। ਤੇ ਠੀਕ ਹੈ ਵੀਰੇ, ਮਿਲਦੇ ਆ ਤੁਹਾਨੂੰ ਸਾਰਿਆਂ ਨੂੰ, ਤੇ ਵੀਡੀਓ ਨੂੰ ਲਾਈਕ, ਫੋਲੋ, ਕਮੈਂਟ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ ਬਾਈ।